ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ?
ਸਭ ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜ਼ਿਹਨ ਚ ਆਈ ਵੀ ਇਸ ਕਰਕੇ ਜਸਵਿੰਦਰ ਭੁੱਲੇ ਨੂੰ ਅਸੀਂ ਯਾਦ ਕਰਦੇ ਸੀਗੇ?
ਚਾਚਾ ਚਤਰਾ ਜਿਹੜਾ ਕਰੈਕਟਰ ਸੀਗਾ ਉਹ ਜਿਹੜਾ ਉਹ ਕਿਸੇ ਵੀ ਜ਼ਿਹਨ ਚੋਂ ਮੇਰੇ ਖਿਆਲ ਚ ਨਹੀਂ ਨਿਕਲ ਪਾਊਗਾ, ਕਦੇ ਵੀ ਨਹੀਂ ਨਿਕਲ ਪਾਊਗਾ।
ਜੀ,
ਸੋ ਚਾਚਾ ਚਤਰਾ ਜਿਹੜਾ ਉਹਦੇ ਛਣਕਾਟਿਆਂ ਦੀ ਛਣਕਾਰ ਜਿਹੜੀ ਹੈ ਬੰਦ ਹੋ ਗਈ। ਬੜੀ ਉਦਾਸੀ ਦੀ ਗੱਲ।
ਮਾਨ ਸਾਹਿਬ, ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ? ਆਖਰੀ ਗੱਲਬਾਤ।
ਮੈਂ ਜਦੋਂ ਇਹ ਬਿਮਾਰ ਸੀ, ਮੈਂ ਉਦੋਂ ਹੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ। ਤੇ ਮੈਂ ਬਾਲਮਕੰਜੀ ਨਾਲ ਮਿਲਦਾ ਰਹਿੰਦਾ ਸੀ, ਕਿਵੇਂ ਨੇ ਹੁਣ, ਠੀਕ ਨੇ ਤੇ ਪਰ ਆਹ ਅਚਾਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ।
ਜੀ।
ਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ, ਕਪੂਰਥਲਾ ਦੇ ਇਲਾਕੇ ਜਿਹੜਾ ਹੜ੍ਹ ਆਇਆ ਹੋਇਆ, ਉਹਨਾਂ ਇਲਾਕਿਆਂ 'ਚ ਜਾਣਾ ਸੀ ਤਾਂ ਹੁਣ ਸਾਰ ਮੈਂ ਸਿੱਧਾ ਘਰੇ।
ਕੋਈ ਇਹ ਚੀਜ਼ ਹੁਣ ਦਿਮਾਗ ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ, ਅੱਜ ਦੀ ਪੀੜ੍ਹੀ ਨੂੰ ਯਾਦ, ਅਗਲੇਰੀ ਪੀੜ੍ਹੀ ਨੂੰ ਯਾਦ ਰਵੇ, ਕੋਈ ਇਸ ਤਰੀਕੇ ਦੀ ਯਾਦਗਾਰ ਬਣਾਉਣ ਦੀ ਗੱਲ ਆਈ ਹੈ ਜੀ? ਜਾਂ
ਦੇਖੋ ਜੀ, ਬਹੁਤ ਸਾਰੇ ਲੋਕ ਆਉਂਦੇ ਨੇ, ਸਾਹ ਲੈ ਕੇ ਚਲੇ ਜਾਂਦੇ ਨੇ।
ਜੀ।
ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ, ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਜਾਂ ਪੂਰਾ ਹੋ ਗਿਆ।
ਜੀ।
ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ, ਆਪਣੀ ਆਵਾਜ਼ ਛੱਡ ਜਾਂਦੇ ਨੇ।
ਜੀ।
ਉਹਨਾਂ ਦੇ ਫਿਲਮਾਂ 'ਚ ਰੋਲ ਤੇ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ ਰਹੇਗੀ।